ਇਹ ਨਾ ਘਰੇ ਹੋ ਗਏ ਸਾਡੇ ਮਾਈਕ ਬੰਦ, ਸਿੱਧੀ ਜਿਹੀ ਗੱਲ ਆ। ਖੇਤ ਆਪਾਂ ਆ ਗਏ ਆ, ਸਾਡੀ ਗੱਲ ਅੱਧੀ ਅਧੂਰੀ ਵਿੱਚ ਰਹਿ ਗਈ। ਮੇਰੇ ਵੀਰ ਆਏ ਨਾ ਕਹਿਣ ਵੀਡੀਓ 'ਚ ਕੱਟ ਪੁੱਠੇ ਹਿਸਾਬ ਦਾ ਲੱਗਣਾ ਹੁਣ। ਮਾਈਕ ਚਾਰਜ ਨਹੀਂ ਕੀਤੇ ਸੀ, ਰਾਹ ਚੇਤਾ ਭੁੱਲ ਗਿਆ। ਆਪਾਂ ਗੱਲ ਕਰਦੇ ਸੀ ਮਸ਼ੀਨ ਦੀ।
ਹਾਂਜੀ।
ਪਹਿਲੀ ਮਸ਼ੀਨ ਨਾਲੋਂ ਹੁਣ ਵਾਲੀ ਮਸ਼ੀਨ ਕਿੰਨੀ ਬਦਲ ਦਿੱਤੀ ਆ?
ਸ਼ੇਪ ਦਾ ਬਹੁਤ ਫਰਕ ਪੈ ਗਿਆ ਵੀਰੇ, ਤੇ ਇੱਕ ਡਿਜ਼ਾਈਨ ਦਾ।
ਬੋਡੀ ਸ਼ੇਪ ਸਾਰੀ ਚੇਂਜ ਆ।
ਹਾਂ, ਬਾਡੀ ਸ਼ੇਪ, ਹਾਂਜੀ ਹਾਂ।
ਤੇ ਅੰਦਰੋਂ?
ਅੰਦਰੋਂ ਜਿਵੇਂ ਡਰਮ ਤੇ ਖੁੱਲੇ ਕਰਤੇ ਹੋਰ।
ਡਰਮ ਆਹੀ ਹੁੰਦਾ ਨਾ ਜਿਹੜੇ ਵੀਰਾਂ ਨੂੰ ਚੱਲ ਨਹੀਂ ਪਤਾ।
ਆ ਜਿੰਨਾ ਤੇ ਹਾਂ ਵੀਰੇ ਬਲੇਡ ਚੱਲਦੇ ਆ।
ਬਲੇਡ ਉਹ ਆਪਣਾ ਚੱਲਦਾ ਸਿਸਟਮ।
ਹਾਂ ਹਾਂ ਹਾਂ, ਹੁਣ ਤਾਂ 61 63 ਇੰਚੀ ਵੀ ਆਉਣ ਲੱਗ ਗਿਆ ਆ, 56 ਇੰਚੀ ਆ।
ਜਿੰਨਾ ਡਰਮ ਵੱਡਾ ਹੋਵੇ
ਫਿਰ ਉਹਨਾਂ ਕਟਰ ਦਾ ਸਾਈਜ਼ ਵੀ ਵੱਧ ਜਾਂਦਾ ਨਾਲੇ ਮਸ਼ੀਨ।
ਜੇ ਆਪਾਂ ਕਟਰ ਛੋਟਾ ਰੱਖੀਏ, ਡਰਮ ਵੱਡਾ ਕਰ ਦਈਏ ਫੇਰ?
ਡਰਮ 56 ਇੰਚੀ ਕੋਈ ਹੁੰਦਾਗਾ ਘੱਟੋ ਘੱਟ।
ਇਦੋਂ ਵੱਧ ਜੇ ਕਹਿਣ ਦਾ ਮਤਲਬ ਮੈਂ ਦੇਸੀ ਤਰੀਕੇ ਨਾਲ ਗੱਲ ਕਰਦਾ, ਜੇ ਵੱਡਾ ਆਪਦੇ ਵੱਲੋਂ ਕਰ, ਪਰ ਆਪਦੇ ਵੱਲੋਂ ਤਾਂ ਵਧਣਾ ਨਹੀਂ ਉਹ।
ਹਾਂ, ਵਧਣਾ ਨਹੀਂ ਇਦੋਂ ਉੱਤੇ ਅੱਗੇ। ਫਿਰ ਉਹਦਾ ਜਿਹੜਾ ਵੱਡੀਆਂ ਉਹ 61 ਤੋਂ ਉੱਤੇ ਆ, ਉਹਦਾ ਹਿੱਸਾ ਵੀ ਫਿਰ ਖੁੱਲਾ ਲਾਉਂਦੇ ਆ, ਪਹੀਆਂ ਤੇ ਬਹੁਤ ਦਿੱਕਤ ਆਉਂਦੀ ਆ ਹੁਣ ਇਦੋਂ ਉੱਤੇ।
ਜੇ ਆਪਾਂ ਇਸੇ ਨੂੰ ਕਟਰ ਵੱਡਾ ਕਰ ਦਾਂਗੇ ਤੇ ਫਿਰ ਇਹਨੇ ਮਾਲ ਨਹੀਂ ਖਿੱਚਣਾ ਅੰਦਰੋਂ, ਹਨਾ?
ਫਿਰ ਲੋਡ ਲਾਊਗਾ, ਸਮਾਂ ਦੀ ਮਾਲ ਵੱਧ ਜਾਂਦਾਗਾ, ਲੰਘਣਾ ਤਾਂ ਥੋੜੀ ਜਿਹੀ ਥਾਂ ਤੋਂ ਹੀ ਆ ਸਮਾਂ ਦੀ।
ਜੇ ਮਤਲਬ ਕਟਰ ਵੱਡਾ ਕਰਾਂਗੇ ਤੇ ਇਹਨੂੰ ਵੀ ਵੱਡਾ ਕਰਨਾ ਹੀ ਪੈਣਾ।
ਹਾਂਜੀ ਹਾਂ, ਇਹਨੇ ਵੀ ਕਰਨਾ ਹੀ ਪੈਣਾ।
ਇਹ ਕਿੰਨੇ ਇੰਚ ਤੇ ਆ ਹੁਣ ਕਟਰ?
ਕਟਰ ਹੈਗਾ 7 ਫੁੱਟ ਤੇ ਵੀਰੇ।
7 ਫੁੱਟ ਤੇ 8 ਵੀ ਆਉਂਦੇ, 9 ਵੀ ਆਉਂਦੇ।
7.5 ਵੀ ਹਾਂ, ਉਹਦਾ ਆਪਦੇ ਉਹਦੇ ਤੇ ਸਿਰ ਤੇ ਆ ਕਿੰਨੀ।
9 ਫੁੱਟ ਵੀ ਚਲਾਉਂਦੇ ਹੋਣਗੇ ਜ਼ਿਮੀਂਦਾਰ ਕਿ ਨਹੀਂ?
ਸ਼ਾਇਦ ਹੋਵੇ 8 ਤੱਕ, 8 8.5 ਤੱਕ ਤਾਂ ਦੇਖਿਆ ਸੁਣਿਆ।
ਦੇਖਿਆ ਤੂੰ?
ਹਾਂ।
ਮੈਂ ਤਾਂ ਤੈਨੂੰ 9 ਫੁੱਟ ਕਿਹਾ, ਸ਼ਾਇਦ ਮੈਂ ਗਲਤ ਨਾ ਵਾਂ। ਮੇਰੇ ਪਿੰਡ ਦੇ ਮੁੰਡਿਆਂ ਨੇ ਲਈ ਸੀ ਮਸ਼ੀਨ, ਉਧਰ ਲੈ ਕੇ ਜਾਂਦੇ ਸੀ ਯੂਪੀ ਵੱਲ।
ਜਿਹੜੇ ਅੱਛਾ, ਠੀਕ ਆ ਵੀਰੇ।
ਉਧਰ ਕਹਿੰਦੇ ਲਾਂਗਾ ਬਹੁਤ ਵਿਰਲਾ, ਉਹਨਾਂ ਨੇ ਸ਼ਾਇਦ 8 ਕੇ 9 ਫੁੱਟ ਹੀ ਸੀ ਕਟਰ ਉਹਦਾ।
ਉਹ ਜਿਹੜੇ ਤੇ ਜਿਵੇਂ ਏਜੰਸੀ ਵਾਲੇ ਹੋ ਗਏ, ਜਿਵੇਂ ਜਗਤਜੀਤ ਹੋ ਗਈ, ਦਿੜਬੇ ਵਾਲੇ ਹੋ ਗਏ, KS ਹੋ ਗਏ, ਇਹ ਤਾਂ ਕਰਦੇ ਹੁੰਦੇ ਆ ਉਵੇਂ ਹੀ ਤਿਆਰ, ਜਿੰਨੇ ਜਿਵੇਂ ਮਾਡਲ ਤਿਆਰ ਕੀਤਾ, 7.5 ਹੋ ਗਿਆ, 8.5 ਹੋ ਗਿਆ, ਸਪੈਸ਼ਲ ਡਿਮਾਂਡ ਤੇ ਨਹੀਂ ਕਰਦੇ। ਜਿਵੇਂ ਕਰਤੇ ਸਾਰੇ ਇੱਕੋ ਮਾਡਲ ਹੀ ਤਿਆਰ ਹੋਣਗੇ, ਵੀ ਸਪੈਸ਼ਲ ਚੀਜ਼ ਨਹੀਂ ਕਿਸੇ ਦੇ ਵੀ ਲਾਉਣੀ। ਜਿਵੇਂ ਆਪਾਂ ਮਿਸਤਰੀਆਂ ਤੋਂ ਕਰਵਾ ਲੈਂਦੇ ਆ, ਉਹਦੇ ਤੋਂ ਕਿਵੇਂ ਮਰਜ਼ੀ ਮਾਡਲ ਦੱਸ ਕੇ ਕਰਵਾ ਲਾ।
ਉਹ ਆਪਦੇ ਹਿਸਾਬ ਨਾਲ ਕਰ ਦਿੰਦੇ ਆ।
ਉਹ ਆਪਣੇ ਹਿਸਾਬ ਨਾਲ ਜਿੱਥੇ ਟੂਲ ਵੱਡਾ ਲਾਉਣਾ, ਗੇਅਰ ਜਿਹੋ ਜਿਹਾ ਲਾਉਣਾ, ਇਹਨਾਂ ਨੇ ਤਾਂ ਜਿਹੋ ਜਿਹਾ ਇੱਕ ਗੇਅਰ ਲਾ, ਸਾਰੀਆਂ ਮਸ਼ੀਨਾਂ ਦੇ ਉਹੋ ਜਿਹੇ ਹੀ ਲੱਗਣਗੇ।
ਆ ਜਾ ਗੌਰਵ, ਗੌਰਵ, ਅਸੀਂ ਫਰੇਮ ਦੇ ਵਿੱਚ ਇੰਨੇ ਕੀ ਆ ਰਹੇ ਨਾ। ਹਾਂ, ਨਹੀਂ ਆ ਟਰੈਕਟਰ ਭਾਵੇਂ ਵਿੱਚ ਨਾ ਲਿਆਈ, ਅਸੀਂ ਮਸ਼ੀਨ ਦੀ ਗੱਲ ਕਰਦੇ, ਇੱਥੇ ਹੀ ਰਹਿਣਾ ਸੀ। ਇਦਾਂ ਹੀ ਆ। ਹੁਣ ਇੱਥੇ ਆ ਤੇ ਇੱਥੋਂ ਦਾ ਲਿਆਈ। ਆ ਜਾ ਵੀ, ਆਹ ਦਿਖਾ ਗੌਰਵ। ਜਿੰਨਾ ਕਿ ਮੈਨੂੰ ਪਤਾ ਮੈਂ ਜਦੋਂ ਆਪਾਂ ਸਵਰਾਜ ਨੂੰ, ਮੈਂ ਇਹਦੀ ਗੱਲ ਨਹੀਂ ਕਰਦਾ, ਫਿਰ ਬ੍ਰਾਂਡ ਦੇ ਚੱਕਰ 'ਚ ਪੈ ਜਾਣਾ, ਵੀਰਾਂ ਕਹਿਣਾ ਇਹਨੂੰ ਕਹਿੰਦਾ।
ਹਾਂਜੀ।
ਜਿਵੇਂ ਅਸੀਂ ਸੁਪਰ ਚਲਾਉਂਦੇ ਸੀ ਹਿੰਦੁਸਤਾਨ, ਅਸੀਂ ਇੱਥੇ ਪੱਤੀਆਂ ਪਾਉਂਦੇ ਹੁੰਦੇ ਸੀ ਬਣਵਾ ਕੇ।
ਹਾਂ, ਉਹਨਾਂ ਦੇ ਪਾਉਣਾ ਪੈਂਦਾ ਸੀ ਕਲੈਂਪ ਜੇ।
ਇਹਦੇ ਲੋੜ ਪਊਗੀ?
ਨਾ, ਇਹਦੇ ਤਾਂ ਲੋੜ ਨਹੀਂ ਪੈਂਦੀ, ਇਹਦੇ ਆ ਲੱਗ ਗਿਆ ਸਿੱਧੇ ਨੇ ਜੈਕ ਜੇ, ਕਿਵੇਂ ਮਰਜ਼ੀ ਸੈਟਿੰਗ ਕਰ ਲਾ।
ਇਹਦੇ ਨਹੀਂ ਕੋਈ ਚੱਕਰ?
ਨਹੀਂ ਜੀ।
ਇਹ ਹਿੱਲਣਾ ਹੀ ਨਹੀਂ?
ਨਹੀਂ, ਹਿੱਲਣਾ ਹੀ ਨਹੀਂ ਜੀ।
ਓਕੇ। ਇਹਦੀ ਔਸਤ ਕੱਢੀ ਕਿ ਨਹੀਂ ਡੀਜ਼ਲ ਦੀ? ਪਰ ਸੀਜ਼ਨ ਹੀ ਇਹਦਾ ਪਹਿਲਾ।
ਸੀਜ਼ਨ ਹਜੇ ਪਹਿਲਾ ਹੈਗਾ ਵੀਰੇ, ਹਾਂ।
ਇਹ ਵੀ ਨਾ ਮੈਨੂੰ ਦੱਸੀਂ, ਜਦੋਂ ਇਹਨੇ ਐਨ ਪੂਰਾ ਓਕੇ ਚੱਲਿਆ ਨਾ, ਤੇ ਉਦੋਂ ਮੈਨੂੰ ਸਾਰਾ ਕੁਝ ਦੱਸੀਂ।
ਹਾਂਜੀ।
ਤੇ ਹੁਣ ਲਈਏ ਬਾਬੇ ਦਾ ਨਾਂ ਤੇ ਇਹਨੂੰ ਚਲਾਈਏ।
ਹਾਂਜੀ, ਹਾਂ।
ਵੀਰ ਨੇ ਮੱਥਾ ਟੇਕ ਲਿਆ ਹਨਾ।
ਹਾਂਜੀ।
ਤੇ ਉਹ ਆ ਗਿਆ ਆਪਣਾ ਸਵਰਾਜ। ਉਹ ਟਰੈਕਟਰ ਦੀ ਵੀਡੀਓ ਵੀ ਅਸੀਂ ਕੀਤੀ ਹੋਈ ਆ।
ਹਾਂ, ਉਹਦੀ ਵੀ।
ਜੇ ਕਿਸੇ ਵੀਰ ਨੇ ਵੇਖਣੀ ਨਾ, ਕੱਢ ਕੇ ਦੇਖ ਲਿਓ। ਮੋਟਾ ਮੋਟਾ ਮੈਂ ਕਿ ਦੱਸ ਦੇ, ਆ ਜਾ ਉਹਦੇ ਤੇ, ਆ ਜਾ ਆਪਣੇ ਗੌਰਵ। ਇਹ ਟਰੈਕਟਰ ਵੀਰ ਨੇ ਪਹਿਲਾਂ ਤੂੜੀ ਦੇ ਸੀਜ਼ਨ ਇਹਦੇ ਤੇ ਹੀ ਲਾਏ ਆ ਹਨਾ?
ਹਾਂਜੀ, ਹਾਂ।
ਸਭ ਇਹ ਤੇ ਲਾਇਆ ਹਨਾ?
ਇਹਦੇ ਤੇ ਹੀ, ਹਾਂ।
ਇਹ ਕਰਮਾਂ ਵਾਲੇ ਤੋਂ ਹੁਣ ਬਾਅਦ ਚ ਉਧਰ।
ਹਾਂਜੀ, ਹਾਂ।
ਸਭ ਤੋਂ ਪਹਿਲਾਂ ਸਟਾਰਟਿੰਗ ਇਹ ਝੋਟੇ ਨਾਲ ਹੀ ਹੋਈ ਹੈ।
ਹਾਂ, 13 ਚ ਲਾਏ ਆ ਇਹਦੇ ਤੇ, 13।
ਇਹ ਨਵਾਂ ਲਿਆਂਦਾ ਸੀ ਕਿ ਸੈਕਿੰਡ?
ਨਾ, ਇਹ ਸੈਕਿੰਡ ਹੈਂਡ 10 ਚ ਲਿਆਂਦਾ ਸੀ ਆਪਾਂ, ਤਿੰਨ ਮਾਡਲ ਆ ਇਹ ਵੀਰੇ।
ਤਿੰਨ ਮਾਡਲ।
ਹਾਂਜੀ।
ਇੰਜਣ ਇਹਦਾ ਕਿਵੇਂ ਦੱਸਿਆ ਸੀ ਉਦੋਂ ਆਪਾਂ, ਕਿੰਨਾ ਚੱਲ, ਦੋ ਵਾਰੀ ਕਰਾਤਾ?
ਇੰਜਣ ਇਹਦਾ ਇੱਕ ਵਾਰੀ ਤਾਂ ਆਪਾਂ ਕਰਾਇਆ ਸੀ 2014 ਚ ਤੇ ਇੱਕ ਵਾਰੀ ਹੁਣ ਕਰਵਾਇਆਗਾ 2023 ਚ।
ਯਾਰ, ਪਹਿਲਾ ਇੰਜਣ ਫਿਰ ਬੜਾ ਚੱਲ ਗਿਆ ਇਹਦਾ।
ਉਹ ਹੋਰ ਚੱਲ ਜਾਣਾ ਸੀਗਾ ਵੀਰੇ, ਉਹ ਤਾਂ ਆਪਾਂ ਜਿਵੇਂ ਡਰਦਿਆਂ ਨੇ ਹੀ ਕਰਵਾਤਾ।
ਅੱਛਾ।
ਹਾਂ, ਵੀ ਜਿਵੇਂ ਤੂੜੀ ਦਾ ਸੀਜ਼ਨ ਲਾਉਣਾਗਾ, ਚੱਲ ਪਹਿਲਾਂ ਤਾਂ ਹੁਣ ਵਿੱਚ ਨਾ ਖਰਾਬੀ ਕਰੇ।
ਵੀ ਵਿੱਚ ਨਾ ਖਰਾਬੀ ਕਰੇ। ਹੁਣ ਇਹਦਾ ਇੰਜਣ ਐਨ
ਹੁਣ ਕੇਰਾਂ ਦਾ ਕੰਮ ਓਕੇ ਕਰਵਾਇਆ ਸਾਰਾ।
ਤਸੱਲੀ ਹੈਗੀ ਆ ਕਿ
ਹਾਂ, ਤਸੱਲੀ। ਕੇਮ ਤੋਂ ਬਿਨਾ ਸਾਰਾ ਸਮਾਨ ਨਵਾਂ ਪਾਇਆ।
ਯਾਰ, ਸਵਰਾਜ ਦੀ ਕੇਮ ਬਦਲੀ ਆ?
ਕੇਮ ਕਹਿੰਦਾ, ਸੌਰੀ, ਉਹਦੇ ਤੋਂ, ਕਰੈਂਕ ਤੋਂ ਬਿਨਾ।
ਮੈਂ ਤਾਂ ਹੀ ਕਿਹਾ, ਮੈਂ ਕਿਹਾ
ਸੌਰੀ, ਸੌਰੀ, ਸੌਰੀ।
ਕਰੈਂਕ ਤੋਂ ਬਿਨਾ ਬਾਕੀ ਸਾਰਾ।
ਹਾਂਜੀ, ਹਾਂ।
ਚਲੋ ਮਾਰੋ ਸਲਫ ਇਹਨੂੰ ਕਰਮਾਂ ਵਾਲੇ ਨੂੰ। ਇਹਨੂੰ ਕਿਹੜੇ ਗੇਅਰ 'ਚ ਚਲਾਏਂਗਾ ਇਹਨੂੰ?
A2 ਚ ਚਲਾ ਲੈਂਦੇ ਆ।
ਪਹਿਲਾਂ ਤੂੰ ਇਹ ਪਹਿਲੇ 'ਚ ਹੀ ਰੱਖੀਆਂ ਤੇ ਪਹਿਲਾ ਦਿਨ ਆ। ਆ ਪਤਾਸੇ ਬਾਬਾ ਜੀ ਦੇ ਮਾੜਾ ਜਿਹਾ ਪਿੱਛੇ ਰੱਖ ਦੇ, ਪੈਰਾਂ 'ਚ ਨਾ ਆਉਣ।
ਸਟਰਾ ਰੀਪਰ ਤਾਂ ਇਹਨਾਂ ਨੇ A2 ਤੇ 83 ਚ ਲਿਖਿਆ ਵੀਰੇ।
ਉਹ ਲਿਖਿਆ ਵੀ ਹੁੰਦਾ ਇੱਥੇ?
ਹਾਂ, ਆਹ ਦੇ।
ਉਹ ਇੱਧਰ ਆ ਵੇ, ਵਿਖਾਈਂ ਮਾੜਾ, ਮੈਂ ਤਾਂ ਪਤਾ ਨਹੀਂ। ਆ ਪਤਾਸੇ ਇੱਧਰ ਆ ਦੇ।
ਆਹ ਦੇ ਵੀਰੇ।
ਇੱਕ ਮਿੰਟ, ਵਾਹਿਗੁਰੂ।
ਵਾਹਿਗੁਰੂ ਜੀ।
ਸਾਈਡ ਤੇ, ਪੈਰਾਂ 'ਚ ਨਾ।
ਆਹ ਦੇ।
ਆ ਵੇ, ਟੈਂਕੀ ਦੇ ਪਿੱਛੇ ਰੱਖ ਦੇ। ਆ ਦਈਂ ਵੀ।
A1 ਤਾਂ ਬਾਹਲਾ ਛੋਟਾ ਗੇਅਰ ਆ ਗਿਆ।
ਨਹੀਂ, ਇਹਨਾਂ ਲਿਖਿਆ ਆ, ਵੇਖੀਂ ਇੱਥੋਂ ਸਹੀ ਆ ਰਿਹਾ, ਵੇਖੀਂ ਮਾੜਾ।
ਹਾਂਜੀ, ਹਾਂ, ਸਹੀ ਆਉਂਦਾ।
ਨਹੀਂ, ਇਹਦੇ 'ਚ ਦੱਸਿਆ ਵਾ ਵੀ ਕਿਹੜੇ ਗੇਅਰ 'ਚ ਇਹਨੂੰ।
ਹਾਂਜੀ, ਹਾਂ, ਆਹ ਤੇ ਲਿਖਿਆ ਹੋਇਆ ਸਟਰਾ ਰੀਪਰ A2 ਚ, ਸਪੀਡ RPM range 1000 ਤੋਂ 2100 MP। ਉਹ ਤਾਂ ਆਪਣੇ ਤੇ ਸਿਰ ਤੇ ਆ ਵੀ ਜਿੱਥੇ ਸੈੱਟ ਚੱਲਦਾਗਾ, ਜਿਹੋ ਜਿਹਾ
ਤੂੰ ਨਾ ਪਹਿਲਾਂ ਇਹਨੂੰ ਪਹਿਲੇ 'ਚ ਰੱਖੀਂ।
ਠੀਕ ਆ ਵੀਰੇ।
ਤੇ ਬਾਅਦ ਵਿੱਚ ਇਹਨੂੰ ਤੂੰ ਕਰ ਲਈਂ ਦੂਜੇ 'ਚ।
ਹਾਂ। ਕਲਟੀਵੇਟਰ ਇਹਨਾਂ ਨੇ ਲਿਖਿਆ ਹੋਇਆਗਾ B3 ਚ।
ਅੱਛਾ, ਹਲ ਇਹ ਦੱਸਿਆ ਕਿੰਨੇ ਪਾਉਣੇ ਆ?
ਹਲ ਨਹੀਂ ਦੱਸਿਆ ਵੀਰੇ।
ਇਹ ਨਹੀਂ ਦੱਸਿਆ। 13 ਹੋਣਗੇ। ਇਹਦੇ ਮਤਲਬ 13 ਕਿੱਥੇ?
13 ਕਿੱਥੇ?
52 10 ਮਗਰ 15 ਪਾਈ ਜਾਂਦੇ।
17 ਘੱਟੋ ਘੱਟ ਫੇਰ ਐਵਰੇਜ ਦਊ। ਹਾਂ।
ਟਰੈਕਟਰ ਵੱਡਾ ਨਾ।
13 ਤਾਂ ਉਦਣ ਅਸੀਂ ਕੱਢੇ ਸੀਗੇ, ਉਹ ਕਰੇ ਸੀ।
ਹਾਂ, ਚਲਾਏ ਸੀ। ਚੱਲ ਤੂੰ ਦੇ ਗੇੜਾ ਪਾ, ਲਿਆ ਮੈਨੂੰ ਆਹ ਦੇ ਦੇ, ਤੂੰ ਪਾ ਟਰਾਲੀ।
ਉਧਰ ਇੰਨਾ ਚਿਰ ਇੱਧਰ ਕਰ ਲਓ ਗੱਲਾਂ।
ਹਾਂ, ਅਸੀਂ ਮਾਰਦੇ ਹਾਂ ਗੱਲਾਂ। ਤੂੰ ਵੀਰ, ਇਹ ਵੀਰ ਦਾ ਪਹਿਲਾ ਦਿਨ ਆ ਹਨਾ ਇਹ ਟਰੈਕਟਰ ਤੇ?
ਟਰੈਕਟਰ ਤੇ ਪਹਿਲਾ ਦਿਨ।
ਪਹਿਲਾਂ ਬਾਈ ਕਿਹੜੇ ਟਰੈਕਟਰ ਤੇ ਲਾਇਆ ਸੀਜ਼ਨ?
ਹੈਲੋ।
ਬਾਅਦ ਚੋਂ ਕਰ ਲਈਂ।
ਹਾਂ, ਹਾਂ, ਚਲਾਉਣੇ ਆ ਬਸ ਉਹ ਵੀਡੀਓ।
ਬਾਈ।
ਠੀਕ ਆ।
ਰੋਕ ਜੀਏ ਯਾਰ।
ਠੀਕ ਆ।
ਹਾਂ, ਹਾਂ, ਟਾਈਮ ਦਾ ਕਰ ਲਾ।
ਠੀਕ।
ਆ ਤੇਰੀ ਗੱਲ ਸਾਰੀ ਮੈਂ ਵਿੱਚ ਪਾ ਦੇਣੀ।
ਠੀਕ ਹੈ।
ਮੈਂ ਐਂ ਹੀ ਪਾ ਦੇਣੀ।
ਹਾਂਜੀ।
ਪਹਿਲਾਂ ਕਿਹੜਾ ਟਰੈਕਟਰ ਬਾਈ ਚਲਾਉਂਦੇ ਸੀ?
ਮੈਂ ਪਹਿਲਾਂ ਚਲਾਇਆ ਸਵਰਾਜ, ਐਸੇ ਤੇ।
ਇਸੇ ਤੇ। ਤੁਸੀਂ ਇਹਨਾਂ ਨਾਲ ਹੀ ਹੋ 2013 ਤੋਂ?
ਮੈਂ 2013 ਤੋਂ ਇਹਨਾਂ ਨਾਲ।
ਵੈਰੀ ਗੁੱਡ ਯਾਰ।
ਇਹਨਾਂ ਨੂੰ
ਮੈਂ ਕਿਹਾ ਇੱਥੋਂ ਤੁਹਾਡੀ ਵੀ ਪਤਾ ਲੱਗਦੀ ਯਾਰ। ਕਹਿਣ ਦਾ ਮਤਲਬ ਉਹ ਆ ਯਾਰ, ਤੁਸੀਂ ਵਧੀਆ ਤੇ ਇਹ ਵੀ ਵਧੀਆ।
ਬਣੀ ਦੇ ਸਿਰ ਤੇ ਆ ਜੀ।
ਹਨਾ?
ਬਾਕੀ ਇਹਨਾਂ ਨੂੰ ਆਪਣੇ ਬਾਰੇ ਪਤਾ ਹੈ, ਕਿਤੇ ਇਕੱਲੇ ਨੂੰ ਛੱਡੀ ਜਾਣ, ਕਿਤੇ ਤੁਰੇ ਫਿਰਨਾ।
ਯਕੀਨ ਆ।
ਯਕੀਨ ਆ ਇਹਨਾਂ ਨੂੰ। ਮੈਨੂੰ ਇਹਨਾਂ ਤੇ ਆ।
ਐਡਾ ਸੰਦ ਕੌਣ ਫੜਾਉਂਦਾ, ਐਡਾ ਟਰੈਕਟਰ ਲੈ ਕੇ।
ਸਹੀ ਗੱਲ ਹੈ।
ਇੰਨਾ ਟਾਈਮ, ਲੰਮਾ ਟਾਈਮ ਨਿਭਦੀ ਨਹੀਂ ਹੁੰਦੀ।
ਨਹੀਂ ਨਿਭਦੀ।
ਸੀਜ਼ਨ, ਤਿੰਨ ਸੀਜ਼ਨ ਲਵਾ ਜਾਂਦਾ। ਜਦੋਂ ਬਣਾ ਕੇ ਰੱਖਣੀ ਔਖੀ ਆ।
ਗੌਰਵ, ਪਿੱਛੇ ਹੋ ਜਾ ਥੋੜ੍ਹਾ ਜਿਹਾ। ਹਾਂ।
ਯਾਨੀ ਦੋ ਸੀਜ਼ਨ ਤੋਂ ਬਾਅਦ ਮੈਂ ਤਾਂ ਦੇਖਿਆ ਨਹੀਂ ਕੋਈ ਬਈ ਬੰਦਾ ਉੱਥੇ ਗਿਆ ਹੋਊ ਮੁੜ ਕੇ। ਯਾਨੀ ਮੈਂ ਪਹਿਲਾ ਡਰਾਈਵਰ ਹਾਂ ਜਿਹੜਾ ਵੀ 13 ਸਾਲ ਤੋਂ ਇਹਨਾਂ ਦੇ, 13 ਤੋਂ ਚੱਲਦਾ ਵਾ ਰਿਹਾ।
ਬਾਕੀ ਐਤਕੀਂ ਤੈਨੂੰ ਨਵਾਂ ਟਰੈਕਟਰ ਲੈਤਾ ਹੁਣ।
ਹਾਂ।
ਹੁਣ ਤੂੰ ਚਾਅ 'ਚ ਹੀ ਦੱਬੀ ਆਉਣਾ ਕੰਮ।
ਹੋਰ।
ਇਹਦੇ ਗੇਅਰਾਂ ਦਾ ਪਤਾ ਕਿ ਨਹੀਂ ਸਹੀ ਤੈਨੂੰ ਬਾਈ?
ਇਹਦਾ ਲੱਗ
ਲੱਗ ਜਾਣਾ, ਗੇਅਰਾਂ ਦਾ ਤਾਂ ਪਤਾ ਹੁੰਦਾ।
ਲੱਗ ਜੂ ਪਤਾ। ਬਾ ਵੈਸੇ ਤੈਨੂੰ ਬਾਈ ਨੇ
ਚੀਜ਼ ਦਾ ਪਤਾ, ਇਧਰੋਂ ਹੀ ਪਤਾ ਤਾਂ ਇਹਨੂੰ ਪਤਾ ਹੀ ਆ, ਹਾਈ ਲੋ।
ਇਹ ਤਾਂ ਹਾਈ ਲੋ ਆ।
ਹਾਈ ਚ ਹਾਈ ਹੋ ਗਿਆ, ਲੋ ਚ ਲੋ ਹੋ ਗਿਆ।
ਵਿਚਲਾ ਗੇਅਰ ਇਹਨੂੰ ਹੁਣ ਇਹਦੇ ਚਾਰ ਆ।
ਇਹ ਚ ABC ਲਿਖਤਾ ਇਹਨਾਂ ਨੇ।
ਹਾਂ, ਸਭ ਤੋਂ ਲੋ ਗੇਅਰ ਇਹਦਾ A ਹੋ ਗਿਆ। ਉਦੋਂ ਥੋੜਾ ਉੱਤੇ ਹੋ ਗਿਆ B, C, D।
ਫਿਰ ਨਾ।
D high ਚ ਵੀ ਹਾਈ ਹੋ ਗਿਆ।
ਹਾਂ।
A ਲੋ ਚ ਵੀ ਲੋ ਹੋ ਗਿਆ।
ਇਹਨੂੰ ਹੁਣ ਤੂੰ A ਚ ਚਲਾਉਣਾ ਦੂਜੇ ਚ।
ਹਾਂ, ਦੂਜੇ ਚ। ਪਹਿਲੇ ਚ ਕੇਰਾਂ ਦੇਖ ਲੈਨੇ ਆ, ਟਰਾਈ ਲੈ ਕੇ ਕਿੰਨਾ ਕੁ ਤੋਰਾ, ਕਿਵੇਂ ਤੋਰਾ।
ਇਹ ਹੁਣ ਬਾਈ ਤੂੰ ਵੀ ਚੇਤਾ ਰੱਖੀਂ ਵੀ ਇਹਨੂੰ ਤੂੜੀ ਵਾਲੀ ਤੇ ਰੱਖਣਾ ਤੂੰ ਇਧਰੋਂ A ਹੀ ਆ।
ਹਾਂ, ਇਧਰੋਂ A ਹੀ ਰੱਖਣਾ। ਜਦੋਂ ਟਰਾਲੀ ਬੈਕ ਕਰਨੀ ਉਦੋਂ B ਪਾ ਲਿਆ।
ਉਦੋਂ ਭਾਵੇਂ B ਪਾ ਲਿਆ।
ਉਦੋਂ ਪਾ ਲਵੇ।
A ਪਹਿਲਾ, ਦੂਜਾ।
ਬਸ ਠੀਕ।
ਜੇ ਕਿਤੇ ਜਮਾਂ ਹੀ ਵਿਰਲਾ, ਮਤਲਬ ਖਾਲੀ ਆ।
ਉਹਨਾਂ ਨੇ ਕਿਹਾ ਕਲੱਚ ਤੇ ਨਹੀਂ ਕਹਿੰਦੇ।
ਹਾਂ।
ਕਲੱਚ ਤੇ ਪੈਰ ਤਾਂ ਰੱਖਣਾ ਨਹੀਂ। ਉਹ ਤਾਂ ਗੇਅਰ ਹੀ ਬਦਲਿਆ ਜਾਂਦਾ, ਉਹੋ ਜਿਹਾ ਛੋਟਾ ਹੋ ਜਾਂਦਾ।
ਕਲੱਚ ਤੇ ਤਾਂ ਹਵਾ ਵੀ ਨਹੀਂ ਆਉਣ ਦੇਣੀ।
ਮੱਖੀ ਵੀ ਨਹੀਂ ਵਹਿਣ ਦੇਣੀ।
ਇਹ ਚੱਕਰ ਆ।
ਆਦਤ ਆ, ਤਾਂ ਹੀ ਮੈਂ ਕਹਿੰਦਾ ਜਾਂ ਤਾਂ ਇੱਥੇ ਗੁਟਕਾ ਲਵਾ ਲਾਂਗੇ ਕੋਈ।
ਨਹੀਂ, ਲੋੜ ਹੀ ਨਹੀਂ।
ਜਾਂ ਉਰੇ ਕੋਈ ਚੀਜ਼, ਪਹਿਲੀ ਉੱਤੇ ਤਾਂ ਬਾਹਲਾ ਹੋ ਗਿਆ, ਗੁਟਕਾ ਹੀ ਲੱਗ ਜਾਏ, ਲੱਗ ਜਾ ਕਰ ਉੱਤੇ ਆ ਨੱਪਿਆ।
ਇੱਥੇ ਰਾਤ ਦੇ ਨੂੰ ਚਾਰ ਇੱਟਾਂ।
ਨਾ, ਉਹ ਗੁਟਕਾ
ਗੁਟਕਾ ਹੀ ਬਣਾ ਲਓ।
ਲੱਕੜ ਦਾ ਗੁਟਕਾ।
ਗੁਟਕਾ ਜਿਹਾ ਧਰ ਦੇ।
ਘਰੇ ਉਹ ਹਿਸਾਬ ਨਾਲ ਐ ਧਰਿਆ ਜਾਊ।
ਇਹ ਬਾਈ ਦੱਸਾਂ ਚੱਕਰ ਕੀ ਆ? ਇਹ ਟਰੈਕਟਰ ਆ ਗਿਆ ਪਾਵਰ। ਆਹ ਦੇਖ, ਇਹਦਾ ਤੂੰ ਇੰਨਾ ਕੁ ਵੀ ਪੈਰ ਆ ਗਿਆ, ਇਹਨੇ ਤੇਰਾ ਉੱਤੋਂ ਦੀ ਗੇੜਾ ਨਹੀਂ ਲਿਆਉਣਾ ਤੇ ਮੁਸ਼ਕ ਮਾਰਨ ਲੱਗ ਜਾਣਾ।
ਲੱਗ ਜਾਣਾ।
ਇਹ ਟਰੈਕਟਰ ਇਹੋ ਜਿਹੇ ਆ। ਤਾਂ ਹੀ ਕਈ ਵੀਰ ਜੌਂਡੀਅਰ ਤੋਂ ਕਲਪਦੇ ਵੀ ਆ, ਉਹ ਯਾਰ ਸਾਡੀ ਤਾਂ ਕਲੱਚ ਪਲੇਟ ਹੀ ਉੱਡ ਗਈ।
ਉਹ ਫਿਰ ਤਾਂ ਹੀ ਜਾਂਦੀ
ਇਸੇ ਗੱਲੋਂ ਹੀ ਜਾਂਦੀ ਆ, ਕਈ ਵੀਰਾਂ ਨੂੰ ਨਹੀਂ ਪਤਾ।
ਇਹਨਾਂ ਨੇ ਹੁਣ ਉਹ ਦੂਜੀ ਪਰਮਾ ਕਲੱਚ ਕਰਤੇ।
ਹਾਂ, 20,000 ਘੰਟਾ ਚੱਲਦਾ।
ਹਾਂ, ਤੇਲ ਚ ਕਲੱਚ ਪਲੇਟ।
ਬੱਲੇ ਬੱਲੇ, 20,000 ਘੰਟਾ ਮੂੰਹ ਨਾਲ ਕਹਿ।
ਬਹੁਤ ਹੋ ਜਾਂਦਾ 20,000 ਘੰਟਾ ਤਾਂ।
ਮੈਂ ਕਹਿੰਦਾ 20 ਕਹਿੰਦੇ 10 ਹੀ ਚੱਲ ਜੇ ਯਾਰ।
10 ਹੀ ਚੱਲ ਜੇ।
10,000 ਵੀ ਬਹੁਤ ਹੋ ਜਾਂਦਾ।
ਬੱਲੇ ਬੱਲੇ ਆ, ਮੈਂ ਕਹਿੰਦਾ ਵੀ ਧੰਨ ਧੰਨ ਹੋ ਜਾਣੀ। ਚੱਲ ਵੀ ਜੱਟਾ, ਖਿੱਚੀਏ ਕੰਮ। ਤੂੰ ਵੀਰ ਨੂੰ ਸਿਖਾ, ਪਾ ਟਰਾਲੀ, ਮੈਂ ਮਾਰਦਾ ਗੱਲਾਂ ਇੱਥੇ। ਕਰ ਇਹਨੂੰ ਸਟਾਰਟ ਕਰਮਾਂ ਵਾਲੇ ਨੂੰ, ਵਾਹਿਗੁਰੂ ਸੱਚਾ। ਬਾਬਾ ਜੀ ਸਾਡਾ ਰੱਖ ਲਓ। ਹਾਂ, ਅਸੀਂ ਛਕ ਲੈਨੇ, ਕੋਈ ਨਹੀਂ, ਬਾਅਦ ਚੋਂ, ਕੋਈ ਗੱਲ ਨਹੀਂ। ਹਾਂ, ਕੋਈ ਗੱਲ ਨਹੀਂ ਬਾਬਾ ਜੀ, ਛਕ ਲੈਨੇ। ਬਾਬੇ ਨੂੰ ਵਿਖਾ ਦੇ, ਇਹ ਬਾਬਾ ਜੀ ਨੇ ਮੱਥਾ ਟੇਕਿਆ ਤੇ ਪ੍ਰਸ਼ਾਦ ਵਰਤਾਇਆ। ਆ ਜਾ ਇੱਧਰ ਵੀ ਵੇਖੀਏ ਹੁਣ ਇਹਨੂੰ ਝੋਟੇ ਨੂੰ ਚੱਲਦੇ ਨੂੰ। ਬਾਬਾ ਜੀ, ਤੁਸੀਂ ਹੈਲਪਰ? ਹਾਂਜੀ। ਤੁਸੀਂ ਮਸ਼ੀਨ ਦਾ, ਤੁਸੀਂ ਨਹੀਂ ਚਲਾਉਂਦੇ ਟਰੈਕਟਰ?
ਨਹੀਂ।
ਜਮਾਂ ਹੀ ਨਹੀਂ?
ਟਰੈਕਟਰ ਉਂਝ ਹੈਗਾ ਘਰੇ।
ਅੱਛਾ।
ਆਪਾਂ ਚਲਾਉਂਦੇ ਨਹੀਂ। ਇਹ ਸਾਡਾ ਸ਼ਰੀਕਾ ਹੀ ਆ, ਭਾਈਚਾਰਾ ਹੀ।
ਅੱਛਾ, ਸ਼ਰੀਕਾ ਭਾਈਚਾਰਾ।
ਮੈਨੂੰ ਇੱਕ ਹੀ ਕਹਿੰਦੇ ਵੀ ਨਾਲ ਪ੍ਰੋਬਲਮ ਆ।
ਓਕੇ, ਹੈਲਪਿੰਗ ਮਤਲਬ, ਹਾਂ। ਚਲ ਹੁੰਦਾ ਹੀ ਆ ਅੰਕਲ, ਆਪਦੇ ਘਰਾਂ ਦਾ ਇੰਨਾ ਕੁ ਹਿਸਾਬ ਕਿਤਾਬ।
ਅਸੀਂ ਸੱਕੇ ਹੀ ਆਂ ਅਸੀਂ ਆਪ ਵਿੱਚ ਭਾਈ।
ਉਹ ਵੀਰ ਸਕੇ ਕਿ ਉਹ ਵੀਰ?
ਨਾ, ਉਹ ਸਾਡੇ।
ਮਹਿਕ ਕੇ? ਹਾਂ। ਵੈਰੀ ਗੁੱਡ ਯਾਰ।
ਇਹ ਤਾਂ ਆਪਣਾ ਡਰਾਈਵਰ ਆ।
Okay, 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 okay. ਫੇਰ ਤਾਂ ਇੱਕ ਹਿਸਾਬ ਦਾ ਕੀ ਕਹਿੰਦੇ ਹੁੰਦੇ ਆ?
ਭਾਈ, ਭਾਈ।
ਹਾਂ, ਭਾਈਬੰਦੀ।
ਹਾਂ। ਸ਼ਰੀਕਾ ਸਾਡਾ, ਯਾਨੀ ਕਿ ਭਾਈਚਾਰਾ ਇਕੱਠਾ।
ਅੰਕਲ, ਗੱਲ ਤਾਂ ਟਰੈਕਟਰ ਦੀ ਕਰਦੇ ਪਏ ਆ ਹੁਣ ਤੁਸੀਂ, ਚਲੋ ਤੁਹਾਡੇ ਮਾਈਕ ਲਾ ਦੇਣਾ, ਤੁਸੀਂ ਵੀ ਕਹਿਣਾ ਵਾ ਸ਼ਰੀਕਾ।
ਹਾਂਜੀ, ਭਾਈਚਾਰਾ।
ਭਾਈਚਾਰਾ।
ਆਪਾਂ ਜਿਹੜੇ ਭੈਣ ਭਰਾ ਇਕੱਠੇ ਹੁੰਦੇ ਆ, ਯਾਨੀ ਕਿ ਸਾਡੇ
ਸ਼ਰੀਕੇ ਦੇ ਦੋ ਮਤਲਬ ਸਮਝੇ ਜਾਂਦੇ ਆ।
ਹਾਂਜੀ।
ਇੱਕ ਸ਼ਰੀਕਾ ਸਮਝਿਆ ਜਾਂਦਾ ਹੈ ਵੀ ਗੰਦਾ, ਮਾੜੀ ਨਿਗਾਹ ਨਾਲ ਵੇਖਣ ਵਾਲਾ, ਵੀ ਔਰ ਮੇਰਾ ਮਾੜਾ ਸਮਝਦਾ ਹੈ।
ਹਾਂਜੀ।
ਇੱਕ ਸ਼ਰੀਕਾ ਆਪਾਂ ਦੱਸਦੇ ਆਂ ਵੀ ਇਹ ਮੇਰੇ ਸ਼ਰੀਕੇ ਚੋਂ ਆ।
ਨਹੀਂ, ਸਾਡਾ ਬਹੁਤ ਭਾਈਚਾਰਾ ਚੰਗਾ ਗਾ। ਸਾਡੇ ਦਾਦੇ ਪੜਦਾਦੇ ਪਾਕਿਸਤਾਨੋਂ ਆਏ ਸੀ।
ਲਾਹੌਰੀਏ ਹੋ?
ਲਾਹੌਰ ਪਿੰਡ ਚੋਂ।
ਲਾਹੌਰੀਏ, ਅਸੀਂ ਵੀ ਲਾਹੌਰੀਏ
ਹਾਂ। ਅਸੀਂ ਲਾਹੌਰੀਏ, ਸਾਡੀ ਗੋਤ ਬਾਠ ਆ।
ਓਕੇ, ਅਸੀਂ ਵੀ ਲਾਹੌਰੀਏ।
ਅੱਛਾ ਜੀ, ਫਿਰ ਤਾਂ ਬਹੁਤ ਵਧੀਆ। ਸਾਡੀ ਉਹ ਹੋਰ ਭਾਸ਼ਾ ਜੀ ਦੇ ਵਿੱਚ ਹੈਗੇ ਲੋਕ।
ਨਹੀਂ, ਉਦੋਂ ਦੀ ਅੰਕਲ ਤੁਹਾਡੀ ਭਾਸ਼ਾ ਬਦਲੀ ਨਹੀਂ ਹਲੇ ਤੱਕ?
ਨਾ।
ਪਰ ਮੇਰੀ ਨਹੀਂ ਬਦਲੀ ਤੇ ਤੁਹਾਡੀ ਕਿੱਥੋਂ ਬਦਲਣੀ ਆ? ਮੇਰੀ ਨਹੀਂ ਬਦਲੀ ਹਲੇ ਤੱਕ। ਤੁਸੀਂ ਕਦੋਂ, ਕਿੱਡੇ ਕੁ ਸੀ ਜਦੋਂ ਇਸ ਏਰੀਏ 'ਚ ਆ ਗਏ ਸੀ?
ਸਾਡਾ ਤਾਂ ਜਨਮ ਇੱਧਰਲਾ, ਸਾਡੇ ਪਿਤਾ ਜੀ ਦਾ ਉੱਧਰ ਸੀਗੇ।
ਓਕੇ, ਜਨਮ ਤੁਹਾਡਾ ਇੱਧਰ ਹੋਇਆ?
ਹਾਂ, ਉਹ ਉਜਾੜੇ ਪਏ ਆ, ਸਾਡੇ ਪਿਤਾ ਜੀ ਦੱਸਦੇ ਹੁੰਦੇ ਸੀ, ਵੱਢ ਟੁੱਕ ਬਹੁਤ ਹੋਈ।
ਦੇਖੀ ਉਹਨਾਂ ਨੇ।
ਉੱਧਰ ਮੁਸੀਬਤਾਂ ਨਾਲ ਆਏ ਆ ਯਾਨੀ ਕਿ ਇੱਧਰ।
ਸਟਰਗਲ ਕਰਕੇ ਸਾਰਾ ਕੁਝ ਬਣਾਇਆ।
ਹਾਂ, ਬਹੁਤ ਕੁਝ।
ਹੱਡ ਭੰਨ ਕੇ ਬਣਾਇਆ।
ਹਾਂ, ਸਾਡੇ ਪਿਤਾ ਜੀ ਹੁਣਾਂ ਨੇ ਬਹੁਤ ਕਮਾਈ ਕੀਤੀ ਇੱਥੇ ਆ ਕੇ, ਕਿਉਂਕਿ ਆਹ ਫਸਲਾਂ ਝੋਨੇ ਝੂਨੇ ਤਾਂ ਹੁਣੇ ਹੋਣ ਲੱਗੇ ਆ।
ਹੁਣ ਆ।
ਪਹਿਲੋਂ ਤਾਂ ਇੱਥੇ ਮਾਰੂ ਸੀ, ਪਾਣੀ ਪੂਣੀ ਖੜਾ ਰਹਿੰਦੇ, ਡੱਬਾਂ ਅਸੀਂ ਆਪਦੀ ਦੇਖੀਆਂ ਉਮਰ 'ਚ। ਮੂੰਗਫਲੀ ਹੁੰਦੀ ਸੀ ਇੱਧਰ ਰੇਤਾ ਪਰਲੀ ਪਾਸੇ।
ਮੂੰਗਫਲੀ,
ਥੋੜ੍ਹੀ ਘਣੀ ਹੁੰਦੀ ਸੀ, ਹਾਂ, ਕਿਤੇ ਹੁੰਦੇ ਸੀ ਛੋਲੇ ਜਾਂ ਮੂੰਗਫਲੀ ਬਸ।
ਹਾਂ, ਇਹੋ ਜਿਹਾ ਕੁਝ।
ਆਹ ਹੁਣ ਟਰੈਕਟਰ ਆ ਗਏ ਵੱਡੇ, ਯਾਨੀ ਕਿ ਹੁਣ ਝੋਨੇ ਜ਼ਿਆਦੇ ਹੋ ਗਏ।
ਇਹ ਟਰੈਕਟਰਾਂ ਨੇ ਲਾਉਣ ਲਾਤੇ।
ਹਾਂ, ਪਹਿਲਾਂ ਤਾਂ ਪਾਣੀ ਦੇਖ ਲਓ ਸਾਧਨ ਹੀ ਨਹੀਂ ਸੀ, ਬੋਰ ਹੁੰਦੇ, ਖੂਹ ਹੁੰਦੇ ਸੀ। ਹੁਣ ਆਹ ਪਹਿਲਾਂ ਦੂਜੇ ਇੰਜਣ ਆਏ, ਇੰਜਣਾਂ ਤੋਂ ਬਾਅਦ ਦੂਜੀਆਂ ਮੋਟਰਾਂ ਆਈਆਂ, ਮੋਨੋ ਬਲਾਕ, ਉਹ ਤੋਂ ਬਾਅਦ ਹੁਣ ਮੱਛੀਆਂ ਆਈਆਂ।
ਹੁਣ ਮੱਛੀਆਂ ਦਾ।
ਉਹ ਮੋਟਰਾਂ ਮੌਕੇ ਤਾਂ ਮੌਤਾਂ ਬਹੁਤ ਹੁੰਦੀਆਂ, ਖੂਹੀਆਂ ਡੂੰਘੀਆਂ ਹੁੰਦੀਆਂ ਸੀ।
ਬਹੁਤ।
ਕੋਈ ਡਰਦਾ ਵੜਦਾ ਨਹੀਂ ਸੀ ਇੰਨਾ ਖੂਹੀ 'ਚ।
ਮੈਂ ਕਹਿੰਦਾ ਖੂਹੀਆਂ ਆਪਾਂ ਤਾਂ ਲੈ ਗਏ 40-40 ਫੁੱਟ ਤੇ।
ਹਾਂਜੀ।
ਸਾਡੇ ਵੱਲ ਤਾਂ ਚਲੇ ਗਈਆਂ ਸੀ।
ਹਾਂਜੀ।
ਤੇ ਉਹ ਤਾਂ ਫਿਰ ਕਈ ਵਾਰੀ ਗੈਸ ਬਣ ਜਾਣੀ।
ਫਾਜ਼ਿਲਕਿਆਂ ਕੰਨੀ, ਉੱਧਰ ਮੇਰੇ ਨਾਨਕੇ ਟਿੱਪਾਂ ਵਾਲੀ।
ਹਾਂਜੀ।
ਉੱਧਰ ਉੱਚੇ ਆ ਬਿਲਕੁਲ ਪਾਣੀ ਉੱਪਰ।
ਹਾਂ।
ਪਰ